ਚਾਚੀ, ਮੁੰਡਾ ਇੰਨਾ ਬਿਮਾਰ ਕਾਹਤੋਂ ਕੀਤਾ ਗਾ? ਕਿਸੇ ਡਾਕਟਰ ਨੂੰ ਨਹੀਂ ਦਿਖਾਇਆ ਹੈਗਾ? ਦਵਾਈ ਦਵੂਈ ਨਹੀਂ ਦਵਾਈ?
ਕਰੀਏ ਭਾਈ, ਡਾਕਟਰ ਪੈਸੇ ਬਾਹਲੇ ਮੰਗਦਾ।
ਚਾਚੀ, ਤੁਹਾਡੇ ਘਰਾਂ 'ਚ ਤਾਂ ਹੈਗਾ ਡਾਕਟਰ, ਕੀ ਪਤਾ ਉਹਨੂੰ ਬੁਲਾ ਕੇ ਦੇਖ ਲਓ, ਸਸਤੀ ਦਵਾਈ ਦੇ ਦੇ।
ਦੇਖ ਲੈਨੇ ਆ ਭਾਈ, ਉਹਨੂੰ ਬੁਲਾ ਲੈਨੇ ਆ, ਜੇ ਘੱਟ ਪੈਸੇ ਲਊਗਾ।
ਮੁੰਡਾ ਤਾਂ ਚਾਚੀ ਖਾਸਾ ਬਿਮਾਰ ਕਰੀ ਬੈਠੇ ਹੋ ਤੁਸੀਂ। ਚੱਲ ਹੁਣ ਤਾਂ ਦਵਾਈ ਦੇਤੀ, ਹੁਣ ਠੀਕ ਹੋ ਨਾ। ਚਾਚੀ, ਮੁੰਡਾ ਤਾਂ ਮੈਂ ਦੇਖ ਲਿਆ, ਤੁਸੀਂ ਤਾਂ ਖਾਸਾ ਹੀ ਬਿਮਾਰ ਕਰੀ ਬੈਠੇ ਹੋ, ਪਹਿਲਾਂ ਕਿਉਂ ਨਹੀਂ ਦੱਸਿਆ ਮੈਨੂੰ?
ਅਸੀਂ ਤਾਂ ਭਾਈ ਹੋਰ ਡਾਕਟਰਾਂ ਚ ਉਲਝ ਗਏ ਬਾਹਲਾ, ਕੀ ਕਰੀਏ, ਉਲਝਾ ਕੇ ਰੱਖਤਾ।
ਆ ਲਓ ਚਾਚੀ ਦਵਾਈ, ਮੁੰਡੇ ਨੂੰ ਤਿੰਨ ਟਾਈਮ ਦੇ ਦਿਓ, ਆਪੇ ਠੀਕ ਹੋ ਜਾਊਗਾ ਹੁਣ।
ਹਾਂ ਭਾਈ, ਹੁਣ ਤੈਨੂੰ ਕੀ ਦਈਏ? ਕਿੰਨੇ ਪੈਸੇ ਬਣ ਗਏ ਤੇਰੇ?
ਦੇ ਦਿਓ ਚਾਚੀ ਜੋ ਕੁਛ ਦੇਣਾਗਾ, ਘਰ ਦੇ ਹੀ ਆ ਆਪਾਂ ਤਾਂ। ਮਾਤਾ, ਆਹ ਕੀ ਗੱਲ ਆ? ਆਟਾ ਪਵਾਉਣ ਨੂੰ ਮੈਂ ਢਾਉ ਸੀ?